1988 ਦੀ ਇੱਕ ਮੈਂ ਅਖਬਾਰ, ਕੁਦਰਤੀ ਇੱਕ ਅੰਗਰੇਜ਼ੀ ਅਖਬਾਰ ਦੇਖਦਾ ਸੀਗਾ, ਉਹਦੇ ਵਿੱਚ ਇੱਕ ਹੈਡ ਇੰਗਲਿਸ਼ ਟ੍ਰਿਬਿਊਨ ਸੀਗੀ, ਉਹਦੇ ਵਿੱਚ ਸਿੱਖਾਂ ਦੀ ਪੋਲਿਟਿਕਸ ਦੇ ਬਾਰੇ ਇੱਕ ਨੁਕਤਾ ਲਿਖਿਆ ਹੋਇਆ ਸੀ। ਉਹ ਕਹਿੰਦੇ ਕਿ chaos is birthright of Akalis, ਤੇ ਇਹ ਆਪੋ ਧਾਪੀ ਅਕਾਲੀਆਂ ਦਾ ਜਨਮ ਸਿੱਧ ਅਧਿਕਾਰ ਹੈ। ਮਤਲਬ ਬਹੁਤ ਬੇਇੱਜ਼ਤੀ ਭਰਪੂਰ ਗੱਲ ਹੈ ਇਹ। ਪਰ ਆਪੋ ਧਾਪੀ ਕਦੋਂ ਹੁੰਦੀ ਆ? ਉਦੋਂ ਹੁੰਦੀ ਆ ਜਦੋਂ ਬੇਤਰਤੀਬੀ ਹੋ ਜਾਏ। ਹੁਣ ਇੱਥੇ ਤੁਸੀਂ ਕਿਸੇ ਤਰਤੀਬ 'ਚ ਬੈਠੇ ਆ, ਮਹਾਰਾਜ ਵੱਲ ਨੂੰ ਮੂੰਹ ਰੱਖ ਕੇ ਬੈਠੇ ਆ, ਇਹ ਤਰਤੀਬ ਹੈ ਬੈਠਣ ਦੀ। ਕੋਈ ਉਧਰ ਨੂੰ ਮੂੰਹ ਕਰਕੇ ਬੈਠ ਜਾਏ, ਕੋਈ ਉਧਰ ਨੂੰ ਮੂੰਹ ਕਰਕੇ ਬੈਠ ਜਾਏ, ਕੋਈ ਉਧਰ ਨੂੰ ਮੂੰਹ ਕਰਕੇ ਬੈਠ ਜਾਏ, ਇਹਨੂੰ ਬੇਤਰਤੀਬੀ ਕਹਿੰਦੇ। ਬੇਤਰਤੀਬੀ ਉਦੋਂ ਹੁੰਦੀ ਹੈ ਜਦੋਂ ਦਿਸ਼ਾਹੀਣਤਾ ਹੁੰਦੀ ਹੈ, ਤੇ ਦਿਸ਼ਾਹੀਣਤਾ ਉਦੋਂ ਹੁੰਦੀ ਜਦੋਂ ਦੁਬਿਧਾ ਪੈ ਜਾਏ। ਜੇ ਤੁਹਾਨੂੰ ਦੁਬਿਧਾ ਪੈ ਜਾਏ ਵੀ ਇੱਧਰ ਵੀ ਗੁਰੂ ਆ, ਉੱਧਰ ਵੀ ਗੁਰੂ ਆ, ਉੱਧਰ ਵੀ ਗੁਰੂ ਆ, ਫਿਰ ਸਾਰਿਆਂ ਦੀ ਆਪੋ ਆਪਣੀ ਤਰਤੀਬ। ਤੇ ਦੁਬਿਧਾ ਉਦੋਂ ਪੈਂਦੀ ਹੈ ਜਦੋਂ ਤੁਹਾਡੇ ਮਨ ਦੇ ਅੰਦਰ ਅਸਪਸ਼ਟਤਾ। ਇਹ ਹੁਣ ਜਿੰਨੀ ਆਪੋ ਧਾਪੀ ਆ, ਇਹ ਸਾਡੀ ਜਿਹੜੀ ਪਿਛਲੇ 40 ਸਾਲ ਤੋਂ ਚੱਲੀ ਆ ਰਹੀ ਅਸਪਸ਼ਟਤਾ ਆ, ਉਹਦਾ ਨਤੀਜਾ। ਅਸਪਸ਼ਟਤਾ ਜਿਸ ਗੱਲ ਦੀ ਆ, ਉਹਦੇ ਬਾਰੇ ਆਪਾਂ ਵਿਚਾਰ ਕਰਨੀ 5 ਮਿੰਟ ਜਿਹੜੇ ਰਹਿੰਦੇ ਉਹਦੇ 'ਚ। ਤੁਸੀਂ ਜੇ ਸਟਰਗਲ ਲੜਨੀ ਆ ਐਜ਼ ਏ ਪੰਥ, ਤਾਂ ਤਿੰਨ ਚੀਜ਼ਾਂ ਦੀ ਸਪਸ਼ਟਤਾ ਜ਼ਰੂਰੀ ਹੈ। ਪਹਿਲੀ ਕਿ ਤੁਹਾਡਾ ਨਿਸ਼ਾਨਾ ਕਿਆ ਹੈ, ਦੂਜੀ ਕਿ ਤੁਹਾਡੀ ਇਹ ਨਿਸ਼ਾਨੇ ਤੇ ਪਹੁੰਚਣ ਦੇ ਲਈ ਨੀਤੀ ਤੇ ਰਣਨੀਤੀ ਕਿਆ ਹੈ, ਤੇ ਤੀਜੀ ਅਗਵਾਈ ਕਿਹਦੇ ਹੱਥ ਹੋਣੀ। ਹੁਣ ਜਿੱਥੋਂ ਤੱਕ ਨਿਸ਼ਾਨੇ ਦਾ ਸਵਾਲ ਹੈ, ਸੰਤ ਜਰਨੈਲ ਸਿੰਘ ਜੀ ਹੋਣਾਂ ਦੇ ਵਕਤ ਤੱਕ ਬਹੁਤ ਸਪਸ਼ਟਤਾ ਦੇ ਨਾਲ ਉਹ ਇਸ ਨਿਸ਼ਾਨੇ ਤੇ ਲੜੇ ਕਿ ਸਾਡਾ ਨਿਸ਼ਾਨਾ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ। ਤੇ ਬੜੀ ਦਿਲਚਸਪ ਗੱਲ ਇਹ ਆ ਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਬਾਰੇ ਹੁਣ ਸਾਨੂੰ ਕੋਈ ਬਹੁਤੀ ਸਪਸ਼ਟਤਾ ਨਹੀਂ। ਮੈਂ ਬਹੁਤ ਵਾਰ ਗੁਰਦੁਆਰਿਆਂ ਜਾਂਦਾ, ਹੁਣ ਵੀ ਮੈਂ ਗਿਆ। ਮਤਲਬ ਇਸ ਜੰਗ ਦੇ ਵਿੱਚ ਜਿਹੜੇ ਸਭ ਤੋਂ ਸਿਰਮੌਰ ਸ਼ਹੀਦ ਹੋਏ, ਜਿਨ੍ਹਾਂ ਨੇ ਸਾਰੀ ਜੰਗ ਲੜੀ, ਉਹਨਾਂ ਦੀ ਯਾਦ 'ਚ ਉਹਨਾਂ ਦੇ ਪਿੰਡ ਵਾਲੇ ਸਮਾਗਮ ਕਰਦੇ ਨੇ। ਤੇ ਇਸ ਵਾਰ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਗੁਰਦੁਆਰਾ ਬਣਿਆ ਹੋਇਆ, ਉਹਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਲਿਖ ਕੇ ਲਾਇਆ ਹੋਇਆ। ਉਹ ਇੱਕ ਨੈੱਟ ਦੇ ਉੱਤੇ ਫੇਕ ਜਿਹਾ ਕੁਛ ਮੰਗਾਂ ਦਾ, 16 ਕਿ 18 ਮੰਗਾਂ ਦਾ ਇੱਕ ਡਾਕੂਮੈਂਟ ਫਿਰਦਾ। ਉਹਨਾਂ ਦੇ ਪਿੰਡ ਵੀ ਉਹਨਾਂ ਦੇ ਗੁਰਦੁਆਰੇ ਵਾਲਿਆਂ ਨੇ ਉਹਨਾਂ ਦੇ ਭਰਾ ਭਤੀਜੇ ਜਿਉਂਦੇ ਨੇ ਸਾਰੇ, ਜਿਨ੍ਹਾਂ ਲਈ ਉਹਨਾਂ ਦਾ ਬਜ਼ੁਰਗ ਸ਼ਹੀਦ ਹੋਇਆ, ਉਹ ਵੀ ਉਹ ਨਕਲੀ ਅਨੰਦਪੁਰ ਸਾਹਿਬ ਦਾ ਮਤਾ ਉਹਨਾਂ ਦੇ ਗੁਰਦੁਆਰੇ ਵਿੱਚ। ਬੜਾ ਮੈਨੂੰ ਦੁੱਖ ਹੋਇਆ ਵੀ ਹੋਰ ਅਸੀਂ ਕਿੱਥੋਂ ਰੱਖ ਸਕਦੇ ਹਾਂ ਆਸ। ਚਲੋ ਉਸ ਤੋਂ ਬਾਅਦ ਸੰਤਾਂ ਨੇ ਕਿਹਾ ਸੀਗਾ ਕਿ ਜਿਹੜਾ ਨਿਸ਼ਾਨਾ ਹੈ, ਜਿਸ ਦਿਨ ਦਿੱਲੀ ਤਖਤ ਜਰਵਾਣਾ ਬਣ ਕੇ ਚੜ੍ਹ ਕੇ ਆਇਆ, ਉਸ ਦਿਨ ਖੁਦ ਮੁਖਤਿਆਰੀ ਦੀ ਨਹੀਂ, ਆਜ਼ਾਦੀ ਦੀ ਗੱਲ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਆ।
ਸੋ ਜਰਵਾਣਾ takhat ਜਦੋਂ ਚੜ੍ਹ ਕੇ ਆ ਗਿਆ, ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜਾ ਥ੍ਰੈਸ਼ਹੋਲਡ ਪਾਰ ਹੋ ਗਿਆ, ਨਵਾਂ ਨਿਸ਼ਾਨਾ। ਸੋ ਦੂਸਰੀ ਗੱਲ ਇਹ ਆ ਇਸ ਤੋਂ ਅਗਲੀ ਕਿ ਅਗਵਾਈ ਕੌਣ ਕਰੇ। ਤੋ ਅਗਵਾਈ ਕਰਨ ਦੇ ਮਸਲੇ ਦੇ ਵਿੱਚ ਸਿੱਖਾਂ ਦੇ ਵਿੱਚ ਰਾਜਸੀ ਤੌਰ ਤੇ ਤਿੰਨ ਚਾਰ ਤਰ੍ਹਾਂ ਦੇ ਰਾਜਸੀ ਵਰਗ ਰਹੇ ਨੇ ਸਦਾ ਹੀ। ਉਹਨਾਂ ਦੇ ਵਿੱਚੋਂ ਵੱਖ-ਵੱਖ ਰਾਜਸੀ ਸੰਸਥਾਵਾਂ 'ਚ ਵੱਖਰੇ ਵੱਖਰੇ ਬੰਦੇ ਅਗਵਾਈ ਕਰਦੇ ਰਹੇ। ਜਦੋਂ ਸਾਡਾ ਆਪਣਾ ਰਾਜ ਸੀਗਾ, ਜਦੋਂ ਕੋਈ ਬਾਹਰੀ ਪ੍ਰਭਾਵ ਗੁਲਾਮੀ ਦਾ ਸਾਡੇ ਉੱਤੇ ਨਹੀਂ ਸੀਗਾ, ਉਦੋਂ ਇੱਕ ਸੀਗੇ ਸਰਦਾਰ, ਰਾਠ ਸਰਦਾਰ। ਰਾਠ ਸਰਦਾਰਾਂ ਜਿਹੜੀਆਂ ਸਾਰੀਆਂ ਮਿਸਲਾਂ ਆਉਂਦੀਆਂ ਸੀਗੀਆਂ, ਸ਼ੁਕਰਚੱਕੀਆ ਮਿਸਲ, ਬਾਬਾ ਬਘੇਲ ਸਿੰਘ ਹੋਣਾਂ ਦੀ ਮਿਸਲ, ਤਾਰਾ ਸਿੰਘ ਹੋਣਾਂ ਦੀ ਮਿਸਲ, ਜਿੰਨੀਆਂ ਸਾਰੀਆਂ ਮਿਸਲਾਂ, ਉਹ ਮਿਸਲਾਂ ਵਾਲਿਆਂ ਦਾ ਬਹੁਤ ਸਪਸ਼ਟ ਨਿਸ਼ਾਨਾ ਹੁੰਦਾ ਸੀਗਾ ਰਾਠ ਸਰਦਾਰਾਂ ਦਾ ਵੀ ਜਾਂ ਬਾਦਸ਼ਾਹ ਜਾਂ ਬਾਗੀ, ਵਿਚਾਲੇ ਵਾਲੀ ਗੱਲ। ਜੇ ਹੁਣ ਨਿਸ਼ਾਨਾ ਸਾਡੀ ਆਜ਼ਾਦੀ ਦਾ ਹੈ ਤੇ ਇੱਥੇ ਇੱਕ ਰਾਠ ਸਰਦਾਰ ਹੋਣੇ ਚਾਹੀਦੇ ਨੇ ਜਿਹੜੇ ਇਸ ਨਿਸ਼ਾਨੇ ਤੇ ਲੜਨਗੇ। ਉਹ ਦੂਸਰੇ takhat ਦੇ ਅਧੀਨ ਕੋਈ ਸੂਬੇਦਾਰੀ, ਕੋਈ ਰਿਆਇਤ, ਮਲਕੀਅਤ ਕੋਈ ਨਹੀਂ ਮੰਨਦੇ ਸੀ। ਜਦੋਂ ਹੋਵੇ ਬਾਗੀ ਆ ਜੰਗਲਾਂ 'ਚ, ਜਾਂ ਜਦੋਂ ਫਿਰ ਰਾਜ ਸਥਾਪਿਤ ਹੋ ਗਿਆ 1764 'ਚ, ਉਹਨਾਂ ਨੇ ਫਿਰ ਵਧੀਆ ਰਾਜ ਚਲਾਇਆ। ਇੱਕ ਹੁੰਦੇ ਮਿਲਵਰਤਨੀਏ ਸਰਦਾਰ, ਜਿੱਦਾਂ ਇਹ ਪਟਿਆਲੇ ਵਾਲੇ ਸੀਗੇ, ਇਹਨਾਂ ਦੀਆਂ ਵੀ 4-5 ਰਿਆਸਤਾਂ ਸੀਗੀਆਂ, ਪਟਿਆਲਾ, ਨਾਭਾ, ਜੀਂਦ, ਫਰੀਦਕੋਟ। ਇਹ ਹੈ ਸਿੱਖਾਂ ਦੀਆਂ ਰਿਆਸਤਾਂ ਸੀਗੀਆਂ, ਫੌਜਾਂ 'ਚ sikh ਹੀ ਸੀਗੇ, ਸਿੱਖਾਂ ਦਾ ਹੀ ਸਮੂਹ ਸੀਗਾ, ਪਰ ਇਹ ਉਦੋਂ ਥੱਲੇ ਡਿਗਰੀ ਤੇ ਸੀਗੇ। ਇਹ ਬਾਗੀ ਜਾਂ ਬਾਦਸ਼ਾਹ ਵਾਲੀ ਹੈਸੀਅਤ ਜੋਗੀ ਕਰੜਾਈ ਨਹੀਂ ਰੱਖਦੇ ਸੀ। ਇਹ ਜਿਹਦਾ ਵੀ ਰਾਜ ਹੋ ਜਾਏ ਉਹਦੇ ਨਾਲ ਮਿਲਵਰਤਨ ਕਰ ਲੈਂਦੇ ਸੀ। ਸਿੱਖਾਂ ਦਾ ਰਾਜ ਹੋਏ ਸਿੱਖਾਂ ਨਾਲ, ਅਬਦਾਲੀ ਦਾ ਹੋ ਗਿਆ ਅਬਦਾਲੀ ਨਾਲ, ਮੁਗਲਾਂ ਦਾ ਹੋ ਗਿਆ ਮੁਗਲਾਂ ਨਾਲ। ਉਹਦੇ ਉਸ ਰਾਜ ਦੀ ਪਾਲਿਸੀ ਨੂੰ ਲਾਗੂ ਕਰਨ ਵਾਲੇ ਸੂਬੇਦਾਰ ਬਣ ਜਾਂਦੇ ਸੀ। ਜਿੱਦਾਂ ਵਜ਼ੀਰ ਖਾਨ ਸਰਹੰਦ ਦਾ ਸੂਬੇਦਾਰ ਸੀਗਾ। ਪੰਜਾਬ ਦੇ 5 ਸੂਬੇ ਸੀਗੇ ਨਾ ਵੱਖਰੇ ਵੱਖਰੇ ਜਦੋਂ ਪੰਜਾਬ ਆਜ਼ਾਦ ਮੁਲਕ ਸੀਗਾ, lahore ਸੂਬਾ, ਜਲੰਧਰ ਸੂਬਾ, ਮੁਲਤਾਨ, ਸਰਹੰਦ, ਇੱਥੇ ਤੁਹਾਡਾ ਇਲਾਕਾ ਆਉਂਦਾ ਸੀਗਾ, ਤੇ ਸਭ ਤੋਂ ਉੱਪਰ ਵਾਲਾ ਚਾਰ ਮਹਿਲ ਜਿਹਦੇ 'ਚ ਅਟਕ ਜਿਹਲਮ ਵਾਲਾ ਇਲਾਕਾ ਆਉਂਦਾ ਸੀ। ਜਿਹੜਾ ਰਾਜਾ ਹੈ, ਜਿਹੜਾ ਬਾਦਸ਼ਾਹ ਹੈ, ਉਹ ਨੀਤੀ ਤੈਅ ਕਰਦਾ ਹੈ ਤੇ ਜਿਹੜੇ ਸੂਬੇਦਾਰ ਨੇ ਉਸ ਤੈਅ ਨੀਤੀ ਨੂੰ ਲਾਗੂ ਕਰਦੇ ਨੇ ਆਪੋ ਆਪਣੇ ਇਲਾਕੇ 'ਚ। ਤੇ ਜਿਹੜੇ ਮਿਲਵਰਤਨੀਏ ਸਰਦਾਰ ਸੀਗੇ ਉਹ ਇਸ ਤਰ੍ਹਾਂ ਸੀ। ਸੋ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਵੋਟਾਂ ਲੜਨ ਵਾਲੇ ਨੇ ਉਹ dilli takhat ਦੇ ਨਾਲ ਮਿਲਵਰਤਨ ਵਾਲੇ ਹੀ ਨੇ। ਉਹਨਾਂ ਨੇ dilli takhat ਦੀ ਜੋ ਪਾਰਲੀਮੈਂਟ ਦੇ ਵਿੱਚ ਪਾਲਿਸੀ ਆਉਂਦੀ ਉਹਨੂੰ ਲਾਗੂ ਹੀ ਕਰਨਾ ਹੁੰਦਾ, ਉਸ ਤੋਂ ਉੱਪਰਲੀ ਗੱਲ ਨਹੀਂ ਉਹ ਕਰ ਸਕਦੇ। ਤੇ ਤੀਸਰੇ ਆਗੂ ਹੁੰਦੇ ਸੀਗੇ ਰਾਜਸੀ ਤੌਰ ਤੇ ਜਿਹੜੇ ਇਹਨਾਂ ਦੋਨਾਂ ਦੇ ਉੱਤੇ ਹੁੰਦੇ ਸੀਗੇ, ਕੁੰਡਾ ਰੱਖਦੇ ਸੀ, ਲੜਾਈ ਲੜਦੇ ਸੀਗੇ ਉਹ, ਪਰ ਜੇ ਜਿੱਤ ਜਾਣ ਤੇ ਅਹੁਦਾ ਜਾਂ ਕੋਈ ਮਲਕੀਅਤ, ਕੋਈ ਪੈਸਾ, ਹੋਰ ਕੋਈ ਦੁਨਿਆਵੀਦਾਰੀ ਚੀਜ਼ ਨਹੀਂ ਲੈਂਦੇ ਸੀ। ਉਹਨਾਂ ਨੂੰ ਅਕਾਲੀ ਕਹਿੰਦੇ ਸੀ। ਜਿਵੇਂ ਅਕਾਲੀ ਫੂਲਾ ਸਿੰਘ, ਉਹ ਵੀ ਇਹ ਤੁਹਾਡੇ ਹੀ ਇਲਾਕੇ ਦੇ ਹੋਏ। ਉਹ ਅਕਾਲੀ ਦੇ ਬਿਲਕੁਲ ਸੌਆਂ 'ਚ ਹੀ ਹੁੰਦੇ ਸੀ, ਪਰ ਉਹਨਾਂ ਦਾ ਜੀਵਨ ਬੜਾ ਕਰੜਾ ਸੀ।
ਉਹ ਸਾਰਿਆਂ ਤੇ ਉੱਤੇ ਹੁੰਦੇ ਸੀ। ਤੇ ਜਦੋਂ ਬਾਕੀ ਰਾਠ ਸਰਦਾਰਾਂ ਤੋਂ ਵੀ ਵਾਹ ਪੇਸ਼ ਜਾਂਦੀ ਰਹੇ ਤੇ ਫਿਰ ਅਗਵਾਈ ਅਕਾਲੀ ਕਰਦੇ ਸੀ ਸਭ ਤੋਂ ਮੂਹਰੇ। ਸੋ ਜੇ ਸਿੱਖਾਂ ਨੇ ਆਪਣਾ ਨਿਸ਼ਾਨਾ ਜੋ ਸੰਤ ਜਰਨੈਲ ਸਿੰਘ ਕਹਿ ਕੇ ਗਏ ਉਹ ਮਿੱਥਣਾ, ਤਾਂ ਅਗਵਾਈ ਕਿਸੇ ਵੀ ਪ੍ਰਕਾਰ ਦੇ ਨਾਲ ਦਿੱਲੀ ਤਖਤ ਦੇ ਅਧੀਨ ਚੱਲਣ ਵਾਲੇ ਵੋਟਾਂ ਵਾਲਿਆਂ ਕੋਲ ਪੰਥ ਦੀ ਫਾਈਟ ਦੀ ਨਹੀਂ ਹੋ ਸਕਦੀ। ਪੰਜਾਬ ਦੇ ਜੋ ਖੇਤਰੀ ਇਲਾਕੇ ਦੇ ਤੌਰ ਤੇ ਹੱਕ ਨੇ, ਜੋ ਇੰਡੀਅਨ ਕਨਸਟੀਟਿਊਸ਼ਨ ਦੇ ਅੰਡਰ ਸਹੂਲਤਾਂ ਮਿਲ ਸਕਦੀਆਂ ਨੇ, ਇੰਡੀਅਨ ਕਨਸਟੀਟਿਊਸ਼ਨ ਦੇ ਅੰਡਰ ਆਜ਼ਾਦੀ ਨਹੀਂ ਮਿਲ ਸਕਦੀ ਹੈ, ਕੁਛ ਰਿਆਇਤਾਂ ਸਹੂਲਤਾਂ ਮਿਲ ਸਕਦੀਆਂ ਨੇ। ਉਹ ਰਿਆਇਤਾਂ ਸਹੂਲਤਾਂ ਲੈਣ ਦੇ ਲਈ ਵੋਟਾਂ ਵਾਲੀ ਇੱਕ ਖੇਤਰੀ ਪਾਰਟੀ ਚਾਹੀਦੀ, ਪਰ ਉਹ ਖੇਤਰੀ ਪਾਰਟੀ ਪੰਥ ਦੀ ਨੁਮਾਇੰਦਗੀ ਜਾਂ ਪੰਥ ਦੀ ਅਗਵਾਈ ਨਹੀਂ ਕਰ ਸਕਦੀ। ਹੁਣ ਇਹੀ ਦਿੱਕਤ ਅੱਜ ਅਕਾਲ ਤਖਤ ਸਾਹਿਬ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀਗੀ ਕਿ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਹੈ, ਸ਼੍ਰੋਮਣੀ ਕਮੇਟੀ ਦਾ ਅਕਾਲੀ ਦਲ ਕੋਲ ਹੈ, ਉਹਦਾ ਇੱਕ ਪਰਿਵਾਰ ਕੋਲ ਹੈ, ਤੇ ਉਹ ਪਰਿਵਾਰ ਆਪਣੇ ਦਿੱਲੀ ਤਖਤ ਦੇ ਅਹੁਦਿਆਂ ਦੇ ਹਿਸਾਬ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਆਪਣੇ ਰਾਜਸੀ ਹਿੱਤਾਂ ਲਈ ਵਰਤਦਾ ਰਿਹਾ, ਤੇ ਆਪਣੇ ਰਾਜਸੀ ਹਿੱਤਾਂ ਲਈ ਵਰਤਦੇ ਨੇ, ਇਹਨਾਂ ਦੀ ਸ਼ਾਖ ਖਤਮ ਕਰ ਦਿੱਤੀ। ਉਹ ਕਿਉਂ ਹੋਇਆ? ਇਸ ਵੋਟ ਰਾਜਨੀਤੀ ਦੇ ਕਾਰਨ। ਸੋ ਸਾਨੂੰ ਅੱਜ ਜੇ ਅਸੀਂ ਆਪਣਾ ਨਿਸ਼ਾਨਾ ਸ਼ਹੀਦਾਂ ਵਾਲਾ ਨਿਸ਼ਾਨਾ ਮਿੱਥਣਾ ਹੈ ਤਾਂ ਸਾਨੂੰ ਇਹ ਸਿਸਟਮ, ਇਹ ਢਾਂਚਾ ਜਿਹੜਾ ਬਦਲਣਾ ਪੈਣਾ। ਸਾਨੂੰ ਆਪਣੇ ਤਖਤ ਆਜ਼ਾਦ ਕਰਨੇ ਪੈਣੇ ਨੇ, ਸ਼੍ਰੋਮਣੀ ਕਮੇਟੀ ਵੋਟਾਂ ਵਾਲੇ ਲੋਕਾਂ ਤੋਂ ਮੁਕਤ ਕਰਾਉਣੀ ਪੈਣੀ, ਆਜ਼ਾਦ ਕਰਾਉਣੀ ਪੈਣੀ, ਤੇ ਇੱਥੋਂ ਦੇ ਖੇਤਰੀ ਪਾਰਟੀ ਜਿਹੜੀ ਆ ਨਵੀਂ ਉਹ ਸਿਰਜਣੀ ਪੈਣੀ ਆ, ਜਿਹੜੀ ਸਾਡੇ ਪੰਥਕ ਸੰਸਥਾਵਾਂ ਵਿੱਚ ਦਖਲ ਨਾ ਦੇਵੇ, ਉਹਨਾਂ ਨੂੰ ਆਪਣੇ ਰਾਜਸੀ ਹਿੱਤਾਂ ਲਈ ਨਾ ਵਰਤੇ। ਸੋ ਅਗਵਾਈ ਦਾ ਇੱਕ ਨਵਾਂ ਢਾਂਚਾ ਲੈ ਕੇ ਆਉਣਾ ਪੈਣਾ, ਜਿਹ 'ਚ ਤਿੰਨ ਚਾਰ ਆਪਸ ਸਹਿਯੋਗ ਹੋਏ, ਸਾਰਿਆਂ ਦਾ, ਇਕੱਲੇ ਇਕੱਲੇ ਨਹੀਂ ਲੜ ਸਕਦੇ, ਆਪਸ ਸਹਿਯੋਗ ਹੋਏ, ਪਰ ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਕਿ ਉਹ ਸਾਰੀਆਂ ਸੰਸਥਾਵਾਂ, ਸਾਰੀ ਵੰਨਗੀ ਦੀਆਂ ਸੰਸਥਾਵਾਂ ਨੂੰ ਜੱਫਾ ਮਾਰ ਲਏ ਤੇ ਆਪਣੇ ਹਿੱਤਾਂ ਖਾਤਰ ਸਾਰਿਆਂ ਨੂੰ ਹੀ ਡੋਬ ਦੇ। ਅੱਜ ਇਹ ਹੋਇਆ। ਅੱਜ ਇਹ ਜਿਹੜਾ ਕਿਓਸ ਹੈ, ਇਹਦੇ ਵਿੱਚ ਜਿਹੜੀ ਪੁਨਰ ਸੁਰਜੀਤੀ ਦੀ ਗੱਲ ਚੱਲ ਰਹੀ ਆ, ਉਹ ਇਸੇ ਕਰਕੇ ਨਹੀਂ ਖੜ ਰਹੀ ਕਿ ਅਸੀਂ ਸਿਰਫ ਬੰਦੇ ਬਦਲਣ ਦੀ ਗੱਲ ਕਰ ਰਹੇ ਹਾਂ, ਨੀਤੀ ਜਾਂ ਢਾਂਚੇ ਬਦਲੇ ਤੋਂ ਬਿਨਾਂ ਪੁਨਰ ਸੁਰਜੀਤੀ ਨਹੀਂ। ਸੋ ਅਗਵਾਈ ਦਾ ਨਵਾਂ ਮਾਡਲ ਲੈ ਕੇ ਆਉਣਾ ਪੈਣਾ, ਜਿਹਦੇ ਵਿੱਚ ਵੱਖਰੀ ਵੱਖਰੀ ਵੰਨਗੀ ਦੀਆਂ ਸੰਸਥਾਵਾਂ, ਜਥੇਬੰਦੀਆਂ ਹੋਣ, ਜਿਹੜੀਆਂ ਸਾਂਝੇ ਇੱਕ ਦਿਸ਼ਾ ਦੇ ਵਿੱਚ ਚੱਲਣ ਬਿਨਾਂ ਇੱਕ ਦੂਜੇ ਨਾਲ ਟਕਰਾਏ। ਸੋ ਇਹ ਦੂਸਰਾ ਮਸਲਾ। ਤੇ ਤੀਸਰਾ ਜਿਹੜਾ ਹੈ ਕਿ ਇਹਦੀ ਰਣਨੀਤੀ ਕਿਆ, ਨੀਤੀ ਕਿਆ। ਤੋ ਜਿਸ ਤਰ੍ਹਾਂ ਦਾ ਸਮਾਂ, ਸਾਰੀ ਦੁਨੀਆ ਦੇ ਵਿੱਚ ਜੰਗ ਦੀ ਗੱਲ ਹੋ ਰਹੀ ਹੈ, ਦੋ ਤਿੰਨ ਜਗ੍ਹਾ ਹੌਟ ਵਾਰ ਹੋਈ ਹੈ, ਇੱਥੇ ਆਪਾਂ 4 ਦਿਨ ਦੀ ਵੱਡੀ ਜੰਗ ਦੇਖੀ। ਤੋ ਆਉਣ ਵਾਲਾ ਸਮਾਂ ਜੰਗਾਂ ਦਾ ਸਮਾਂ, ਤੇ ਜੰਗ ਦੇ ਸਮੇਂ ਦੇ ਲਈ ਜਿਸ ਤਰੀਕੇ ਦੇ ਨਾਲ ਤੁਹਾਨੂੰ ਜਥੇਬੰਦ ਹੋਣਾ ਪੈਂਦਾ, ਉਹ ਸਧਾਰਨਤਾ ਤੋਂ ਵੱਖਰਾ ਹੁੰਦਾ।
ਉਸ ਗੱਲ ਨੂੰ ਮੁੱਖ ਰੱਖ ਕੇ ਤੇ ਬਿਲਕੁਲ ਲੋਅਰ ਲੈਵਲ ਤੇ ਕਿ ਸ਼੍ਰੋਮਣੀ ਕਮੇਟੀ ਤੋਂ ਲੈ ਕੇ ਤੁਹਾਡੀਆਂ ਵੋਟ ਪੋਲਿਟਿਕਸ ਵਾਲੀਆਂ ਜ਼ਰੂਰਤਾਂ ਤੱਕ ਬਹੁਤ ਵੱਖਰੇ ਵੱਖਰੇ ਤਰੀਕੇ ਦੇ ਨਾਲ ਤੁਹਾਨੂੰ ਜਿਹੜੀ ਸਟ੍ਰੈਟਜੀ ਆ, ਜਿੰਨੀ ਵੀ ਦੁਨੀਆ ਭਰ ਦੇ ਵਿੱਚ ਅਵੇਲੇਬਲ ਆ, ਬਿਲਕੁਲ ਹਾਰਡ ਤੋਂ ਲੈ ਕੇ ਬਿਲਕੁਲ ਸੌਫਟ ਸਾਰੀ ਸਟ੍ਰੈਟਜੀ ਆ ਜਿਹੜੀ, ਉਹ ਤੁਹਾਨੂੰ ਅਪਣਾਉਣੀ ਪੈਣੀ। ਸਿਰਫ ਇੱਕ ਸਟ੍ਰੈਟਜੀ ਦੇ ਉੱਤੇ ਹੀ ਚੱਲ ਕੇ ਹੁਣ ਜੋ ਸਾਡੀ ਸਟ੍ਰੈਟਜੀ ਆ, ਕੋਈ ਪੰਥ ਦੀ ਸਟ੍ਰੈਟਜੀ ਨਹੀਂ ਹੈ। ਜੇ ਤੁਸੀਂ ਕਿਸੇ ਅਕਾਲੀ ਦਲ ਦੀ, ਕਿਸੇ ਪਾਰਟੀ ਦੀ ਕਿਆ ਸਟ੍ਰੈਟਜੀ ਹੈ? ਕੋਈ ਸਟ੍ਰੈਟਜੀ ਨਹੀਂ ਹੈ। ਮੈਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਪੁੱਛਿਆ ਵੀ ਤੁਸੀਂ ਕਿੱਦਾਂ ਪੁਨਰ ਸੁਰਜੀਤ ਹੋਵੋਗੇ? ਉਹ ਇੱਕ ਗੱਲ ਕਹਿ ਦਿੰਦੇ, ਕਹਿੰਦੇ ਜੀ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ ਹੋਇਆ, ਕਾਂਗਰਸ ਬਹੁਤ ਪਾਟੋ ਧਾੜ ਹੈ, BSP revive ਨਹੀਂ ਹੋ ਸਕਦੀ, ਹੋਰ ਲੋਕ ਕਿਹਨੂੰ ਵੋਟਾਂ ਪਾਉਣਗੇ? ਉਹ ਇਹੀ ਸੋਚੀ ਜਾਂਦੇ ਵੀ ਸਾਨੂੰ ਹੀ ਦੁਬਾਰਾ ਪਾ ਦਿਓ। ਇਹ ਕੋਈ ਪੋਲੀਟੀਕਲ ਸਟ੍ਰੈਟਜੀ ਨਹੀਂ ਹੈ, ਈਵਨ ਵੋਟਾਂ ਲਈ ਵੀ ਨਹੀਂ ਹੈ। ਵੋਟਾਂ ਲਈ ਵੀ ਇਹਦੇ ਲਈ ਪੁਨਰ ਸੁਰਜੀਤੀ ਨਹੀਂ ਹੋਣੀ, ਪੰਥ ਦੇ ਹਿੱਤਾਂ ਲਈ ਲੜਨਾ ਤਾਂ ਬਹੁਤ ਦੂਰ ਦੀ ਗੱਲ। ਸੋ ਅੱਜ ਜੋ ਸਾਡਾ ਹਾਲਾਤ ਹੈ ਵੀ ਬਿਲਕੁਲ ਕੋਈ ਰਣਨੀਤੀ ਨਹੀਂ ਹੈ ਜਥੇਬੰਦ ਕਰਨ ਦੀ। ਜਿੰਨਾ ਸਾਰੀ ਪੁਨਰ ਸੁਰਜੀਤੀ ਦੀ ਵੀ ਗੱਲ ਚੱਲ ਰਹੀ, ਉਹਨਾਂ ਦੇ ਵੀ ਸਾਰੇ ਵੱਡੇ ਲੀਡਰਾਂ ਨਾਲ ਗੱਲ ਹੁੰਦੀ ਵੀ ਤੁਸੀਂ ਕਿਸ ਆਈਡੀਏ ਨੂੰ ਲੈ ਕੇ ਲੋਕਾਂ ਨੂੰ ਜਥੇਬੰਦ ਕਰ ਰਹੇ, ਕਿਆ ਰਣਨੀਤੀ ਹੈ? ਉਹ ਕਹਿੰਦੇ ਜੀ ਆਪਾਂ ਜਥੇਬੰਦ ਕਰਕੇ ਲੀਡਰਸ਼ਿਪ ਲਿਆਵਾਂਗੇ ਵੀ ਉਹ ਰਣਨੀਤੀ ਲਿਆਓਗੇ। ਇਹ ਬਿਲਕੁਲ ਉਲਟੀ ਗੱਲ। ਸੋ ਇਹ ਕਿਸੇ ਪੋਲੀਟੀਕਲ ਲੀਡਰਾਂ ਨੇ ਨਹੀਂ ਕਰਨਾ ਕਿ ਉਹ ਸਾਰੇ ਨਿੱਜ ਹਿੱਤਾਂ ਨੂੰ ਮੁੱਖ ਰੱਖ ਕੇ ਚੱਲਦੇ ਨੇ। ਗੁਰੂ ਖਾਲਸਾ ਪੰਥ ਦੀ ਲੜਾਈ ਪਹਿਲਾਂ ਵੀ ਆਮ ਲੋਕਾਂ ਨੇ ਲੜੀ, ਚਾਹੇ ਮੋਰਚੇ ਹੋਣ ਚਾਹੇ ਹਥਿਆਰਬੰਦ ਸੰਘਰਸ਼, ਇਹ ਤੁਹਾਨੂੰ ਲੜਨੀ ਪੈਣੀ ਹੈ। ਦੁਨੀਆ ਦੇ ਵਿੱਚ ਬਹੁਤ ਛੇਤੀ ਮਤਲਬ ਬਦਲਾਅ, ਰਾਜਸੀ ਬਦਲਾਅ ਆਣੇ ਸ਼ੁਰੂ ਹੋ ਗਏ, ਉਹ ਦਿਸਣ ਲੱਗ ਗਏ। ਜਿਹੜੀਆਂ ਜੰਗਾਂ ਨੇ ਇਹ ਰਾਜਸੀ ਬਦਲਾਅ ਦੀ ਨਿਸ਼ਾਨੀ ਹੁੰਦੀ, ਚਿੰਨ੍ਹ ਹੁੰਦੇ, ਪਿਛਲੇ 4-5 ਸਾਲ ਤੋਂ ਦਿਸ ਰਹੇ, ਸਪਸ਼ਟ ਦਿਸ ਰਹੇ। ਇਹ ਆਪਾਂ ਨੂੰ ਕਰਨਾ ਪੈਣਾ। ਸੋ ਆਪਾਂ ਸਥਾਨਕ ਪੱਧਰ ਤੇ ਜਥੇਬੰਦ ਹੋਈਏ, ਘੱਟੋ ਘੱਟ ਉਹ ਬੰਦੇ ਤਾਂ ਜਥੇਬੰਦ ਹੋਈਏ ਜਿਨ੍ਹਾਂ ਨੂੰ ਗੁਰੂ ਮੁੱਖ, ਜਿਨ੍ਹਾਂ ਨੂੰ ਕੋਈ ਪੋਲੀਟੀਕਲ ਪਾਰਟੀ ਮੁੱਖ ਨਹੀਂ। ਅੱਜ ਸਾਡੀ ਸਭ ਤੋਂ ਵੱਡੀ ਪਾਟੋ ਧਾੜ ਦੀ ਜਿਹੜੀ ਵਜ੍ਹਾ ਹੈ ਉਹ ਪੋਲੀਟੀਕਲ ਪਾਰਟੀ। ਪੋਲੀਟੀਕਲ ਪਾਰਟੀਆਂ ਨੇ ਸਾਡੀ ਪਾਟੋ ਧਾੜ ਇੱਥੇ ਤੱਕ ਲੈ ਆਂਦੀ ਆ ਕਿ ਵੋਟਾਂ ਕਰਕੇ ਇੱਕ ਪਰਿਵਾਰ ਦੀਆਂ ਜੇ 4 ਵੋਟਾਂ ਹੁੰਦੀਆਂ ਨੇ ਤੇ ਹੁਣ 4 ਪਾਰਟੀਆਂ ਨੂੰ ਕਈ ਵਾਰ ਵੱਖਰੀ ਵੱਖਰੀ ਇੱਕ ਇੱਕ ਪੈਂਦੀ ਹੈ। ਇਹ ਵੋਟਾਂ ਕਰਕੇ ਪਾਟੋ ਧਾੜ ਸਾਡੇ ਪਰਿਵਾਰ ਤੱਕ ਚਲੀ ਗਈ, ਪਰਿਵਾਰ ਤੋਂ ਵੀ ਅੱਗੇ ਇੱਕ ਸਾਵੇਂ ਬੰਦੇ ਤੱਕ ਚਲੀ ਗਈ। ਕੋਈ ਬੰਦਾ 2 ਮਹੀਨੇ ਪਹਿਲਾਂ ਇੱਕ ਪਾਰਟੀ ਨੂੰ ਵੋਟ ਪਾਉਂਦਾ, ਦੂਜੇ ਮਹੀਨੇ ਉਹ ਹੋਰ ਪਾਰਟੀ ਨੂੰ ਵੋਟ ਪਾਉਂਦਾ। ਪਾਰਟੀ ਤੇ ਟਿਕਾਊ ਨਹੀਂ ਹੈ, ਉਹ ਵੀ ਇੰਨੀ ਦੁਵਿਧਾ 'ਚ ਹੈ, ਉਹਦਾ ਆਪਣਾ ਮਨ ਪਾਟ ਗਿਆ ਹੋਇਆ ਵੀ ਉਹ ਕਦੇ ਕਿਸੇ ਨੂੰ ਟਰਾਈ ਕਰਦਾ, ਕਦੇ ਕਿਸੇ ਨੂੰ। ਸੋ ਵੋਟਾਂ ਪੈਂਦੀਆਂ ਰਹਿਣੀਆਂ ਨੇ, ਤੁਸੀਂ ਪਾਉਂਦੇ ਵੀ ਰਹਿਣਾ, ਪਰ ਵੋਟਾਂ ਵਾਲੀਆਂ ਪਾਰਟੀਆਂ 'ਚ ਗ੍ਰਸਤ ਨਹੀਂ ਹੋਣਾ। ਜਿੱਦਾਂ ਪਾਤਸ਼ਾਹ ਕਹਿੰਦੇ ਨੇ ਕਿ ਤੁਸੀਂ ਦੁਨੀਆਂਦਾਰ ਲੋਕ ਹੈ, ਦੁਨੀਆ 'ਚ ਰਹਿਣਾ ਹੈ, ਪਰ ਦੁਨੀਆ 'ਚ ਗ੍ਰਸਤ ਨਹੀਂ ਹੋਣਾ। ਇੱਦਾਂ ਹੀ ਆ ਕਿ ਅਸੀਂ ਜਿਹੜੇ ਲੋਕ ਵੋਟਾਂ 'ਚ ਗ੍ਰਸਤ ਨਹੀਂ ਹੈਗੇ ਉਹ ਬਹੁਤ ਹੈਗੇ, ਸਾਰੇ ਨਹੀਂ ਹੈਗੇ ਵੋਟਾਂ 'ਚ ਕਰਾ ਸਕਦੇ, ਉਹਨਾਂ ਦੀ ਨਿਸ਼ਾਨਦੇਹੀ ਕਰੀਏ, ਉਹਨਾਂ ਨੂੰ ਪੰਥਕ ਕਾਰਜਾਂ ਦੇ ਲਈ, ਸ਼ਹੀਦਾਂ ਦੇ ਸੁਪਨਿਆਂ ਦੇ ਲਈ ਜਥੇਬੰਦ ਕਰੀਏ। ਸਾਡਾ ਨਿਸ਼ਾਨਾ ਕਿਆ ਹੈ, ਸਾਡੀ ਅਗਵਾਈ ਕਿੱਦਾਂ ਹੋਵੇ, ਸਾਡੀ ਨੀਤੀ ਕਿੱਦਾਂ ਹੋਵੇ, ਇਹਦੇ ਉੱਤੇ ਆਪਾਂ ਵਿਚਾਰ ਚਰਚਾ ਕਰੀਏ।